ਤੇ ਪਾਣੀ ਦੇਖੋ ਤੁਸੀਂ ਪੂਰੀ ਸਪੀਡ ਦੇ ਵਿੱਚ ਆ। ਲਓ ਲਓ ਜੀ, ਸਪੀਡਾਂ ਬੰਨੀਆਂ ਪਈਆਂ ਪਾਣੀ ਨੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Gurdeep ghanauli channel ਤੇ। ਬਾਈ ਅੱਜ ਰੋਪੜ ਆਇਆ ਮੈਂ ਤੇ ਰੋਪੜ ਸਤਲੁਜ ਦਰਿਆ ਦੇ ਨਾ ਮੌਕਾ ਦੇਖਣ ਆਏ ਆ ਵੀ ਦੇਖਦੇ ਕਿੰਨਾ ਕੁ ਪਾਣੀ ਆ ਇੱਥੇ। ਵਾਕਈ ਪਾਣੀ ਬਹੁਤ ਛੱਡਿਆ ਹੋਇਆ, ਸਾਰੇ ਗੇਟ ਖੁੱਲੇ ਆ ਤੇ ਜਿਹੜੇ ਗੌਰਮੈਂਟ ਨੇ ਅਲਰਟ ਵੀ ਕੀਤਾ ਹੋਇਆ, ਆਪਾਂ ਨਿਊਜ਼ ਦੇ ਵਿੱਚ ਸੁਣ ਰਹੇ ਆ, ਜਿਹੜੇ ਨਿਚਲੇ ਇਲਾਕੇ ਆ, ਦਰਿਆ ਵਗੈਰਾ ਦੇ ਨਾਲ ਦੇ ਇਲਾਕੇ ਆ, ਉਹ ਸਾਰਿਆਂ ਨੂੰ ਹਾਈ ਅਲਰਟ ਤੇ ਕੀਤਾ ਹੋਇਆ, ਰਾਵੀ ਦਰਿਆ ਦੇ ਨਾਲੇ ਵੀ ਤੇ ਜਿਹੜਾ ਬਿਆਸ ਦਰਿਆ ਏ ਉਹ ਵੀ। ਤੇ ਪਰਮਾਤਮਾ ਕਰੇ ਸਾਰੇ ਸੁੱਖੀ ਸਾਂਦੀ ਰਹਿਣ, ਪਿੰਡਾਂ ਪੁੰਡਾਂ 'ਚ ਪਾਣੀ ਨਾ ਵੜੇ, ਕਿਉਂਕਿ ਹਰੇਕ ਸਾਲ ਦਾ ਇਹੀ ਜੱਬ ਰਹਿੰਦਾ ਏ। ਤੇ ਬਾਕੀ ਬੰਨ ਬੁੰਨ ਜਿਹੜੇ ਆ ਸਰਕਾਰ ਨੂੰ ਉਹ ਚੰਗੀ ਤਰ੍ਹਾਂ ਮਜ਼ਬੂਤੀ ਨਾਲ ਮਾਰਨੇ ਚਾਹੀਦੇ ਆ, ਕਿਉਂਕਿ ਹਰੇਕ ਸਾਲ ਡਾਨ ਜਾਨ ਮਾਲ ਦਾ ਜਿਹੜਾ ਨੁਕਸਾਨ ਹੈ ਉਹ ਹੁੰਦਾ ਏ। ਡੰਗਰ ਬੱਛਾ ਜਿਹੜਾ ਉਹ ਵੀ ਹੜ੍ਹ ਹੁੜ ਜਾਂਦੇ ਆ। ਤੇ ਤੁਹਾਨੂੰ ਦਿਖਾਉਂਦੇ ਆ ਉਹ ਵੀਡੀਓ ਦੇ ਵਿੱਚ ਵੀ ਕਿੱਦਾਂ ਗੇਟ ਗੂਟ ਫਲੱਡ ਫਲੁੱਡ ਕਿੰਨਾ ਕੁ ਇੱਥੇ। ਸਾਰੇ ਫਲੱਡ ਗੇਟ ਖੋਲੇ ਹੋਏ ਆ ਜਿੰਨੇ ਵੀ ਹੈਗੇ ਆ ਟੋਟਲ, ਤੇ ਪਾਣੀ ਪੂਰੀ ਸਪੀਡ 'ਚ ਚੱਲ ਰਿਹਾ ਤੇ ਹਾਈ ਅਲਰਟ ਤੇ ਆ ਪੰਜਾਬ ਆਪਣਾ। ਉਧਰ ਬਿਆਸ ਦਰਿਆ ਚੜਿਆ ਹੋਇਆ ਏ ਤੇ ਇੱਧਰ ਸਤਲੁਜ ਦਰਿਆ ਤੇ ਸਾਹਮਣੇ ਗੁਰਦੁਆਰਾ ਟਿੱਬੀ ਸਾਹਿਬ। ਪੂਰਾ ਏਰੀਆ ਪਾਣੀ ਦੇ ਨਾਲ ਭਰਿਆ ਹੋਇਆ, ਦੂਰ ਦੂਰ ਤੱਕ ਜਿੱਥੇ ਤੱਕ ਨਿਗਾਹ ਜਾਂਦੀ ਹੈ। ਲਓ ਜੀ, ਫਲੱਡ ਦਾ ਖਤਰਾ ਬਣਿਆ ਹੋਇਆ ਪੂਰਾ ਪੰਜਾਬ 'ਚ, ਦੇਖ ਸਕਦੇ ਆ ਤੁਸੀਂ। ਸਾਰੇ ਗੇਟ ਖੋਲੇ ਹੋਏ ਆ ਤੇ ਉਹ ਬ੍ਰਿਜ ਤੇ ਜਾ ਕੇ ਦਿਖਾਉਂਦਾ ਮੈਂ ਤੁਹਾਨੂੰ ਜਿਹੜਾ ਸਾਹਮਣੇ ਪੁਲ ਦਿਖਦਾ ਏ। ਤੇ ਲਓ ਜੀ, ਪਹੁੰਚ ਗਏ ਆਪਾਂ ਪੁਲ ਦੇ ਉੱਪਰ ਤੇ ਦੇਖ ਸਕਦੇ ਆਪਾਂ ਪਾਣੀ ਕਿੰਨਾ ਆਇਆ ਹੋਇਆ। ਆ ਵੀ ਫੁੱਲ ਭਰਿਆ ਹੋਇਆ ਪਿੱਛੇ ਇੱਧਰ ਸਤਲੁਜ ਦਰਿਆ ਜਿਹੜਾ ਨਵਾਂ ਸ਼ਹਿਰ ਨੂੰ ਜਾਂਦਾ ਰੋਡ ਇਹ, ਰੋਪੜ ਤੋਂ ਨਵਾਂ ਸ਼ਹਿਰ ਪੁਰਾਣਾ ਰੋਡ ਆ ਜੀ ਇਹ, ਹੁਣ ਤਾਂ ਬਾਈਪਾਸ ਨਿਕਲ ਗਿਆ ਰੋਪੜ ਤੋਂ। ਇਹ ਬਹੁਤ ਪੁਰਾਣਾ ਪੁਲ ਹੈ ਅੰਗਰੇਜ਼ਾਂ ਦੇ ਟਾਈਮ ਦਾ, ਬੰਨ ਮਾਰਿਆ ਹੋਇਆ ਦਰਿਆ ਤੇ ਪਾਣੀ ਕੰਟਰੋਲ ਕਰਨ ਨੂੰ।
ਹਜੇ ਵੀ ਟ੍ਰੈਫਿਕ ਪੂਰੀ ਚੱਲਦੀ ਆ ਇਹ ਪੁਲ ਦੇ ਉੱਪਰ, ਕਿਉਂਕਿ ਨੂਰਪੁਰ ਬੇਦੀ ਨੂੰ ਇੱਥੋਂ ਜਾਂਦੀਆਂ ਬੱਸਾਂ ਵਗੈਰਾ ਜਿਹੜੀਆਂ ਚੱਲਦੀਆਂ, ਨੂਰਪੁਰ ਬੇਦੀ ਦਾ ਜਿੰਨਾ ਵੀ ਏਰੀਆ ਇੱਧਰੋਂ ਵੀ ਜਾਂਦਾ ਇਹ ਰਸਤਾ। ਤੇ ਪਾਣੀ ਦੇਖੋ ਤੁਸੀਂ ਪੂਰੀ ਸਪੀਡ ਦੇ ਵਿੱਚ ਆ। ਲਓ ਜੀ, ਇਹ ਉੱਪਰੋਂ ਆਉਂਦਾ ਪਾਣੀ ਹਿਮਾਚਲ ਚੋਂ ਪੂਰਾ। ਦੁਬਾਰਾ ਫੇਰ ਬੱਦਲਵਾਈ ਹੋਈ ਵੀ ਆ, ਮੀਂਹ ਦੇ ਫੇਰ ਚਾਂਸ ਲੱਗ ਰਹੇ ਆ। ਸਾਰੇ ਹੀ ਗੇਟ ਖੋਲੇ ਹੋਏ ਆ ਸਿਰੇ ਤੱਕ, ਜਿੱਥੇ ਤੱਕ ਨਿਗਾਹ ਜਾਂਦੀ ਆ। ਪਰਲੀ ਸਾਈਡ ਦਾ ਜਾ ਕੇ ਦੇਖਦੇ ਆ। ਲਓ ਜੀ, ਸਪੀਡਾਂ ਬੰਨੀਆਂ ਪਈਆਂ ਪਾਣੀ ਨੇ, ਪੂਰੀ ਸਪੀਡ 'ਚ ਜਾ ਰਿਹਾ। ਤੇ ਸਾਹਮਣੇ ਮੌਸਮ ਦੇਖੋ ਕਿੰਨਾ ਸੁਹਾਣਾ ਹੋਇਆ ਵਾ। ਸਾਹਮਣੇ ਪਹਾੜ ਦਿਖ ਰਹੇ ਨੇ ਹਿਮਾਚਲ ਦੇ, ਤੇ ਪਰਲੀ ਸਾਈਡ ਸਰਹੰਦ ਨਹਿਰ ਨੂੰ ਛੱਡਿਆ ਹੋਇਆ ਪਾਣੀ। ਤੇ ਲਓ ਜੀ, ਥਰਮਲ ਪਲਾਂਟ ਵੀ ਦਿਖਦਾ ਇੱਥੋਂ। ਸਾਹਮਣੇ ਧੂੰਆਂ ਦਿਖ ਰਿਹਾ ਚਿਮਨੀ ਚੋਂ ਨਿਕਲਦਾ। ਤੇ ਬਾਰਿਸ਼ ਫੇਰ ਸਟਾਰਟ ਹੋ ਗਈ ਹੈ, ਦੁਬਾਰਾ ਸ਼ੁਰੂ ਹੋ ਗਿਆ ਮੀਂਹ। ਜਦੋਂ ਕੋਈ ਵਹੀਕਲ ਲੰਘਦਾ ਨਾ, ਪੁਲ ਹਿਲਦਾ ਪੂਰਾ ਉੱਪਰੋਂ। ਚਲੋ ਵੀ ਦਰਿਆ ਦੇ ਵਿੱਚ ਧੁੰਦ ਛਾਈ ਹੋਈ ਆ ਪੂਰੀ, ਕੁਛ ਨਹੀਂ ਦਿਖਦਾ ਹੈਗਾ ਮੂਹਰੇ।
ਇਹਨੇ ਜਾ ਕੇ ਸੁਲਤਾਨਪੁਰ ਲੋਧੀ ਵਾਲੀ ਸਾਈਡ ਮਾਰ ਕਰਨੀ ਆ ਇਹ ਪਾਣੀ ਨੇ। ਉੱਥੇ ਧੁੱਸੀ ਬੰਨ੍ਹ ਜਿਹਾ ਹਰੇਕ ਸਾਲ ਇਹ ਟੁੱਟ ਜਾਂਦਾ ਇਹ, ਤੇ ਸਰਕਾਰ ਦਾ ਹੁਣ ਤੱਕ ਧੁੱਸੀ ਬੰਨ੍ਹ ਨਹੀਂ ਬਣਿਆ ਹੈਗਾ। ਲਓ ਜੀ, ਮੀਂਹ ਲੱਗ ਗਿਆ ਪੂਰੇ ਜ਼ੋਰ ਦਾ ਤੇ ਇੱਥੇ ਫੁੱਲ ਰੌਣਕ ਲੱਗਦੀ ਹੈ ਦਿਨ ਦੇ ਵਿੱਚ, ਸ਼ਾਮ ਨੂੰ ਵੀ। ਤੇ ਛੱਲੀਆਂ ਭੁੰਨ ਹੋ ਰਹੀਆਂ। ਇਹ ਦਰਿਆ ਦੇ ਕੰਢੇ ਤੇ ਆ ਬਿਲਕੁਲ ਹੀ ਰੋਪੜ ਬਾਈ, ਫੁੱਲ ਰੌਣਕ ਲੱਗਦੀ ਆ ਇੱਥੇ। ਫੂਡ ਹੱਬ ਖੁੱਲੇ ਹੋਏ ਆ ਬੜੇ ਬੜੇ, ਜੋ ਮਰਜ਼ੀ ਖਾਓ, ਬਰਗਰ, ਪੈਟੀਜ਼। ਤੇ ਆਹ ਦਰਖਤ ਵੀ ਬੜਾ ਪੁਰਾਣਾ ਹੈ, ਜਿਹੜੇ ਰੋਪੜ ਦੇ ਸ਼ਹਿਰ ਦੇ ਜਿਹੜੇ ਰਹਿਣ ਵਾਲੇ ਆ ਉਹਨਾਂ ਨੂੰ ਪਤਾ ਹੋਊਗਾ ਇਸ ਦਰਖਤ ਬਾਰੇ। ਇਹ ਸ਼ਾਨ ਆ ਰੋਪੜ ਦੀ। ਤੇ ਆ ਵੀ ਛੱਲੀਆਂ ਭੁੰਨ ਹੋ ਰਹੀਆਂ। ਜਿੱਥੇ ਵੀ ਨਿਗਾਹ ਮਾਰਦੇ ਆਪਾਂ ਖਾਣ ਦੀਆਂ ਚੀਜ਼ਾਂ ਸਟਾਲ ਲੱਗੇ ਹੋਏ ਆ। ਬਾਈ ਨੇ ਸੋਡੇ ਦਾ ਸਟਾਲ ਲਾਇਆ ਹੋਇਆ। ਇੱਧਰ ਵੇਰਕਾ ਆ ਗਿਆ ਜੀ ਪਰਲੀ ਸਾਈਡ। ਆ ਵੀ ਗੇਟ ਬਹੁਤ ਮਸ਼ਹੂਰ ਆ ਇੱਥੇ ਦਾ। ਤੇ ਸਾਹਮਣੇ ਦਰਿਆ ਸਤਲੁਜ। ਲਓ ਜੀ, ਦੇਖੋ ਨਜ਼ਾਰਾ ਦਰਿਆ ਦਾ। ਮੌਸਮ ਠੰਡਾ ਹੋ ਗਿਆ, ਪਰ ਜਿੱਦਾਂ ਜਿੱਦਾਂ ਮੀਂਹ ਪਈ ਜਾਂਦਾ ਮੌਸਮ ਥੋੜ੍ਹਾ ਜਿਹਾ ਟੈਂਪਰੇਚਰ ਗਿਰੀ ਜਾਂਦਾ ਏ। ਨਵਨੀਤ ਫਾਸਟ ਫੂਡ ਰੋਪੜ, ਬਾਈ ਕੋਲ ਬਰਗਰ ਲੱਗੇ ਖਾਣ। ਉਹ ਸਾਹਮਣੇ ਗੇਟ ਤੇ ਖੜਦਾ ਬਾਈ। ਤੇ ਮੀਂਹ ਲੱਗਿਆ ਬਹੁਤ ਜ਼ੋਰ ਦਾ। ਦੇਖੋ ਤੁਸੀਂ, ਰੌਣਕ ਲੱਗੀ ਪਈ ਆ ਸਾਰੇ ਪਾਸੇ। ਸਾਹਮਣੇ ਆ ਜੀ ਵੇਰਕਾ। ਤੇ ਮੀਂਹ ਲੱਗ ਗਿਆ ਪੂਰੇ ਜ਼ੋਰਾਂ ਦਾ। ਬਰਗਰ ਬੜਾ ਘੈਂਟ ਬਣਾਇਆ ਬਾਈ ਨੇ। ਤੇ ਆਪਣੇ ਆਹ ਵਾਲਾ ਖੰਡਾ ਲਿਆਂਦਾ ਕੱਲ, ਜਿਹੜਾ ਲਾਇਆ ਆਪਾਂ ਨੇ ਕੀਰਤਪੁਰ ਸਾਹਿਬ ਤੋਂ ਲਿਆਂਦਾ ਸੀਗਾ ਕੱਲ। ਤੇ ਛੱਤ ਤੇ ਨਾ ਆਵਾਜ਼ ਆ ਰਹੀ ਆ, ਟੱਪ ਟੱਪ ਮੀਂਹ ਪੈ ਰਿਹਾ ਉੱਪਰ ਕਿਣੀਆਂ, ਪੂਰੇ ਜ਼ੋਰ ਦਾ ਮੀਂਹ ਲੱਗਿਆ ਹੋਇਆ।
ਦਰਿਆ ਫੁੱਲ ਭਰਿਆ ਹੋਇਆ ਪੂਰਾ। ਮੀਂਹ 'ਚ ਵੀ ਪੂਰੀ ਰੌਣਕ ਹੈ ਇੱਥੇ, ਹਨਾ?
ਹੂੰ।
ਸਾਰਾ ਭਰਿਆ ਪਿਆ ਇੱਧਰ।
ਮੀਂਹ ਵਿੱਚ ਵੀ ਲੋਕ ਖਾਣ ਖਾਣ ਆਈ ਜਾਂਦੇ ਆ।
ਬਾਈ ਫੂਡ ਪੁਆਇੰਟ ਜੇ ਬਹੁਤ ਲੱਗੇ ਹੋਏ ਇੱਥੇ ਤਾਂ।
ਹੂੰ।
ਬਰਗਰ ਵਧੀਆ ਬਣਾਇਆ ਬਾਈ ਨੇ ਗਿਆਨੀ ਨੇ,
ਬੜਾ ਸਵਾਦ ਤਾ।
ਕਰੰਚੀ। ਚੱਲੀਏ ਫਿਰ।
ਚਲੋ ਚਲੋ ਚਲੋ।
ਬਾਈ ਰੋਪੜ ਵੀ ਟ੍ਰੈਫਿਕ ਪੂਰੀ ਵਧ ਗਈ ਵੀ ਆ। ਉਹ ਲੱਗਿਆ ਵਾ ਜਾਮ ਦੂਰ ਤੱਕ ਗੱਡੀਆਂ ਦਾ, ਸਾਹਮਣੇ ਵੀ। ਲਓ ਜੀ, ਲਾਈਨਾਂ ਲੱਗੀਆਂ ਪਈਆਂ ਚਾਰੇ ਪਾਸੇ। ਤੇ ਲਓ ਜੀ ਬਾਈ, ਘਰੇ ਪਹੁੰਚ ਗਏ ਆਪਾਂ। ਪਿੱਛੇ ਦੇਖੋ ਮੇਰੇ ਬੱਦਲਬਾਈ ਕਿੰਨੀ ਆ, ਕਾਲੀ ਘਟਾ ਫੇਰ ਚੜ੍ਹ ਗਈ ਦੁਬਾਰਾ, ਮੀਂਹ ਪੂਰੇ ਜ਼ੋਰਾਂ ਤੇ ਫੇਰ ਆ ਗਿਆ। ਤੇ ਦਿਖਾਉਂਦਾ ਮੈਂ ਤੁਹਾਨੂੰ ਨਜ਼ਾਰਾ, ਬੱਦਲ ਦੇਖੋ, ਪੂਰਾ ਡਿਜ਼ਾਈਨ ਬਣਿਆ ਵਾ ਅਸਮਾਨ 'ਚ। ਤੇ ਕਾਲੀ ਘਟਾ ਪੂਰੀ ਛਾਈ ਵੀ ਆ ਜੀ ਸਾਰੇ ਪਾਸੇ। ਤੇ ਬਾਰਿਸ਼ ਆ ਗਈ ਫੇਰ ਦੁਬਾਰਾ। ਲਓ ਜੀ, ਠੰਡੀ ਠੰਡੀ ਹਵਾ ਤੇ ਮੌਸਮ ਐਨ ਵਧੀਆ ਠੰਡਾ ਹੋ ਗਿਆ ਹੁਣ। ਬਾਕੀ ਆਪਾਂ ਨੇ ਦੇਖਿਆ ਰੋਪੜ ਦਰਿਆ ਦਾ ਨਜ਼ਾਰਾ। ਤੇ ਇਹ ਸੀਗੀ ਜੀ ਆਪਣੀ ਅੱਜ ਦੀ ਵੀਡੀਓ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤੇ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ, ਰੱਬ ਰਾਖਾ।